ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਸੰਧੂ, ਜ਼ਿਲ੍ਹਾ ਬਰਨਾਲਾ, ਬਾਈ ਕੋਲ ਬੱਸੀਆਂ ਤੇ ਕਰਦੇ ਆਪਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਭਰਾ ਆਪਣਾ?
ਨਾਮ ਬਾਈ ਧਰਮਿੰਦਰ ਸਿੰਘ ਜੀ।
ਪਿੰਡ ਜੀ?
ਸੰਧੂ ਕਲਾਂ ਜੀ।
ਜ਼ਿਲ੍ਹਾ?
ਬਰਨਾਲਾ ਬਾਈ।
ਨੰਬਰ ਦੱਸੋ ਜੀ ਆਪਣਾ।
62802 1844 ਜੀ, 62802 1844 ਜੀ।
ਠੀਕ ਹੈ ਜੀ। ਹਾਂਜੀ, ਦੱਸੋ ਜੀ ਡਿਟੇਲ ਬੱਸੀਆਂ ਦੀ।
ਆਪਣੇ ਕੋਲੇ ਵੀਰੇ ਚਾਰ ਨਗ ਨੇਗੇ ਵਿਕਾਊ।
ਠੀਕ ਹੈ ਜੀ।
ਤੇ ਚਾਰੇ ਟੌਪ ਕੁਆਲਿਟੀ ਦੀਆਂ ਵੱਛੀਆਂ ਜੀ।
ਠੀਕ ਹੈ ਜੀ।
ਤੇ ਆ ਪਹਿਲੇ ਨੰਬਰ ਤੇ ਬਾਈ ਜਿਹੜੀ ਤੁਸੀਂ ਦੇਖ ਰਹੇ ਹੋਗੇ ਵੱਛੀ, ਬਰੂਟ ਬੋਲ ਦੀ ਵੱਛੀ ਹੈ ਜੀ।
ਠੀਕ ਹੈ ਜੀ।
ਤੇ ਵਿਦ ਫਾਰਮ ਦੀ ਵੀਡੀਓ ਆਪਣੇ ਕੋਲੇ ਹੈਗੀ ਹੈ ਜੀ ਵੱਛੀ ਦੀ।
ਠੀਕ ਹੈ ਜੀ।
ਮਦਰ ਰਿਕਾਰਡ ਸੀਗਾ ਵੀਰੇ 34-35 ਲੀਟਰ ਦਾ ਜੀ ਇਹਦਾ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ ਫੇਸ ਕੁਆਲਿਟੀ। ਠੀਕ ਹੈ ਜੀ, ਥਣਾਂ ਥੁਣਾਂ ਦੀ ਝੋਲੀ।
ਬਿਊਟੀ ਦੇਖ ਲਓ, ਕੁਆਲਿਟੀ ਦੇਖ ਲਓ ਵੱਛੀ ਦੀ।
ਠੀਕ ਹੈ ਜੀ। ਕਿੰਨੇ ਟਾਈਮ ਦੀ ਵੀਰੇ ਇਹ?
ਇਹ ਬਾਈ ਲਗਭਗ 11.5 ਮਹੀਨੇ ਦੀ।
ਠੀਕ ਹੈ ਜੀ, 11.5 ਮਹੀਨੇ ਦੀ।
ਹਾਂਜੀ।
ਠੀਕ ਹੈ ਜੀ, ਬਾਈ ਦੇਖ ਸਕਦੇ ਹੋ। ਹਾਂਜੀ।
ਤੇ ਥੱਲੇ ਥਣ ਸਾਫ ਆ ਬਾਈ, ਚਾਰ ਨਿਖੜਵੇਂ, ਕੋਲ ਛਾਂ ਤਾਂ ਕਿਸੇ ਵੀ ਐਨੀਮਲ ਦੇ ਹੈ ਨਹੀਂ ਆਪਣੇ ਦੇ।
ਠੀਕ ਹੈ ਜੀ।
ਹਾਂਜੀ।
ਇਹਦਾ ਕੀ ਰੇਟ ਹੈ ਭਰਾ?
ਰੇਟ ਬਾਈ ਆਪਣਾ ਤਿੰਨ ਵੱਛੀਆਂ ਦਾ 28,000 ਰੁਪਿਆ ਐਵਰੇਜ ਰੇਟ ਹੈ ਜੀ।
ਠੀਕ ਹੈ ਜੀ।
ਉਹ ਇੱਕ ਵੱਛੀ ਦਾ 15,000 ਰੁਪਿਆ ਜੀ।
ਠੀਕ ਹੈ ਜੀ।
ਤੇ 5000 ਰੁਪਏ ਤੱਕ ਆਪਣਾ ਕਿਰਾਇਆ ਫ੍ਰੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਦੱਸੋ ਡਿਟੇਲ ਦੂਜੀ ਦੀ।
ਇਹ ਬਾਈ ਹੈਗੀ ਹੈਗੀ ਸਵਾ ਸਾਲ ਦੀ ਜੀ।
ਠੀਕ ਹੈ ਜੀ।
ਤੇ ਟੀਕੇ ਤੇ ਤਿਆਰ ਆ ਬਾਈ, ਹੀਟ ਚ ਕੱਢ ਗਈ ਇੱਕ ਵਾਰੀ ਇਹ। ਥਣ ਚਾਰ ਨਿਖੜਵੇਂ ਗੈਪ ਤੇ।
ਠੀਕ ਹੈ ਜੀ।
ਤੇ ਕੱਦ ਬੈੱਡ ਫੁੱਲ ਆ, ਇਹ ਜਮਾ ਟੀਕੇ ਤੇ ਰੈਡੀ ਆ ਬਾਈ ਵੱਛੀ।
ਠੀਕ ਹੈ ਜੀ।
ਹਾਈਟ ਲੈਂਥ ਸੋਹਣੀ ਹੈਗੀ, ਅਰਮਾਡਾ ਬੋਲ ਦੀ ਵੱਛੀ ਹੈਗੀ ਇਹ।
ਠੀਕ ਹੈ। ਠੀਕ ਹੈ ਜੀ, ਬਾਈ ਦੇਖ ਸਕਦੇ ਹੋ ਥੋੜਾ ਤਾਰਾ।
ਪਿੱਠ ਪੂੜੇ ਦੀ ਖੜਨੀ, ਸਟਰਕਚਰ ਦੇਖ ਲਓ ਵੱਛੀ ਦਾ।
ਠੀਕ ਹੈ ਜੀ।
ਪੂਰੀ ਸਾਫ ਸੁਥਰੀ ਹੈਗੀ, ਪਿੱਠ ਦੀ ਪ੍ਰੋਪਰ ਪਲੇਨ ਹੈਗੀ ਜੀ ਵੱਛੀ।
ਠੀਕ ਹੈ ਜੀ, ਬਾਈ ਦੇਖ ਸਕਦੇ ਹੋ। ਠੀਕ ਹੈ ਜੀ, ਬਾਈ ਨੇ ਤੁਹਾਨੂੰ ਰੇਟ ਦੱਸ ਹੀ ਦਿੱਤਾ।
ਰੇਟ ਆਹ ਜਿਹੜੀਆਂ ਵੱਡੀਆਂ ਵੱਛੀਆਂ ਤਿੰਨ, ਇਹਨਾਂ ਦਾ 28,000 ਰੁਪਇਆ ਐਵਰੇਜ ਰੇਟ ਹੈ ਜੀ।
ਠੀਕ ਹੈ ਜੀ।
ਮਾਣ ਤਾਨ ਹੋਣਾ ਜਾਇਜ਼ ਜਾਂ ਕੋਈ ਬਾਹਲਾ ਘਾਟ ਵਾਧ ਹੋਣੀ ਨਹੀਂ।
ਠੀਕ ਹੈ।
ਤੇ ਸਿੰਗਲ ਪੀਸ ਆਪਾਂ ਕੋਈ ਦੇਣਾ ਨਹੀਂ।
ਠੀਕ ਹੈ ਜੀ।
ਦੇਣੀਆਂ ਚਾਰੇ ਦੀਆਂ ਚਾਰੇ ਇਕੱਠੀਆਂ ਨੇਗੀਆਂ।
ਠੀਕ ਹੈ ਜੀ।
ਇਹ ਤਿੰਨਾਂ ਵੱਛੀਆਂ ਦਾ 28-28,000 ਰੁਪਇਆ ਪਰ ਪੀਸ ਐਵਰੇਜ ਰੇਟ ਹੈ ਜੀ।
ਠੀਕ ਹੈ ਜੀ।
ਤੇ ਉਹਦਾ 15,000 ਰੁਪਇਆ ਜੀ।
ਠੀਕ
ਤੇ 5000 ਰੁਪਏ ਤੱਕ ਦੀ ਆਪਣੇ ਡਿਲੀਵਰੀ ਜਿਹੜੀ ਫ੍ਰੀ ਹੈਗੀ ਜੀ।
ਠੀਕ ਹੈ ਜੀ, ਬਾਈ ਦੇਖ ਸਕਦੇ ਹੋ।
ਵਾਸਕੋ ਦੀ ਵੱਛੀ ਹੈ ਜੀ ਇਹ।
ਠੀਕ ਹੈ ਜੀ।
ਫੇਸ ਦੇਖ ਲਓ ਬਾਈ ਵੱਛੀ ਦਾ, ਕੰਨ ਜਮਾ ਛੋਟੇ ਹੈਗੇ ਵੱਛੀ ਦੇ ਜੀ।
ਠੀਕ ਹੈ ਜੀ।
ਤੇ ਇਹਦੀ ਮਿਨੀਮਮ ਏਜ ਹੋਊਗੀ 10 ਕੁ ਮੰਥ ਦੀ।
ਠੀਕ ਹੈ ਜੀ।
9.5, 10 ਮੰਥ ਦੀ ਜੀ।
ਠੀਕ ਹੈ ਜੀ।
ਸੋਹਣਾ ਬੱਚਾ ਹੈਗਾ।
ਠੀਕ ਹੈ ਜੀ।
ਫੇਸ ਦੇਖੋ ਜੀ ਵੱਛੀ ਦਾ ਤੁਸੀਂ।
ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਠੀਕ ਹੈ ਜੀ, ਬਾਈ ਨੇ ਤੁਹਾਨੂੰ ਰੇਟ ਦੱਸ ਹੀ ਦਿੱਤਾ ਜੀ।
ਰੇਟ ਕਲੀਅਰ ਕਰਤਾ, ਸਿੰਗਲ ਪੀਸ ਆਪਾਂ ਕੋਈ ਵੇਚਣਾ ਨਹੀਂ ਜੀ।
ਠੀਕ ਹੈ ਜੀ, ਠੀਕ।
ਥਣ ਚਾਰ ਨਿਖੜਵੇਂ ਜੀ ਗੈਪ ਤੇ।
ਠੀਕ ਹੈ ਜੀ।
ਫੋਰ ਸ਼ਾਂ ਕਿਸੇ ਵੀ ਐਨੀਮਲ ਦੇ ਨਹੀਂ, ਕੋਈ ਲਾਂਭੇ ਵਾਲਾ ਕੰਮ ਨਹੀਂ ਆਊਗਾ ਜੀ।
ਠੀਕ ਹੈ ਜੀ। ਹਾਂਜੀ, 4 ਨੰਬਰ ਦਿਖਾਓ ਜੀ, ਇਹਦਾ ਦੱਸੋ ਡਿਟੇਲ।
ਇਹ ਡੈਨਮਾਰਕ ਦੀ ਹੈ ਵੀਰੇ, 40132 ਦੀ ਜੀ।
ਠੀਕ ਹੈ ਜੀ।
ਫੇਸ ਦੇਖ ਲਓ ਵੱਛੀ ਦਾ ਜੀ।
ਠੀਕ ਹੈ ਜੀ।
ਤੇ ਇਹਦੀ ਏਜ ਮਿਨੀਮਮ ਹੋਊਗੀ 7 ਤੋਂ 8 ਮੰਥ ਦੀ ਜੀ।
ਠੀਕ ਹੈ ਜੀ।
ਤੇ 32 33 ਕਿਲੋ ਮਦਰ ਰਿਕਾਰਡ ਹੈ ਜੀ ਇਹਦਾ।
ਠੀਕ ਹੈ ਜੀ।
ਰੇਟ ਇਹਦਾ 15,000 ਰੁਪਏ ਰੱਖਿਆ ਜੀ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ, ਰੇਟ 15,000 ਰੁਪਈਆ ਬਾਈ ਜੀ ਨੇ ਦੱਸਤਾ। ਬਾਈ ਜੀ ਨਾਲ ਜ਼ਰੂਰ ਜ਼ਰੂਰ ਕੰਟੈਕਟ ਕਰੋ, ਠੀਕ ਹੈ ਜੀ। ਬਾਈ ਦੀ ਆਪਾਂ ਅੱਗੇ ਵੀਡੀਓ ਬਹੁਤ ਬਣਾਈ ਆ ਤੇ ਬਾਈ ਦਾ ਨੰਬਰ ਵੀ ਤੁਹਾਡੇ ਕੋਲ ਆ ਗਿਆ ਜੀ, ਠੀਕ ਹੈ ਜੀ। ਸੰਧੂ ਪਿੰਡ, ਜ਼ਿਲ੍ਹਾ ਬਰਨਾਲਾ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.